ਜਿੱਥੇ ਤੁਸੀਂ ਡੀਜੇ 'ਤੇ ਲਵਾਉਣਾ ਉੱਥੇ ਨਾ ਲਵਾਓ। ਅਤੇ
ਸਰ, ਸਭ ਤੋਂ ਵੱਡੀ ਗੱਲ ਆ, ਦੋ ਸ਼ੋਅ ਲਾਏ, ਤੁਹਾਡੇ ਵੱਲੋਂ ਗਾਣਾ ਵੀ ਨਹੀਂ ਗਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਕਿਹੜਾ ਜੀ?
ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ, ਦੋ ਸ਼ੋਅ ਲਾ ਕੇ ਆਏ ਤੁਸੀਂ, ਫਿਰ ਵੀ ਲੋਕਾਂ ਦੀ ਮੰਗ ਸੀ, ਤੁਸੀਂ ਗਾਣਾ ਨਹੀਂ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹ ਤਾਂ ਬਾਈ ਇੱਦਾਂ ਜੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ। ਤੁਸੀਂ ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ। ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ, ਉਹਦਾ ਬਾਈ ਦਾ ਵਿਆਹ ਸੀ, ਗੋਪੀ ਸਰਪੰਚ ਬਰਾੜ ਦਾ। ਅਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਗਾ, ਮੌਜੂਦਾ ਸਰਪੰਚ ਆ, ਅਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹੈ ਨਾ। ਅਤੇ ਉਹ ਸਮਝ ਗਏ ਬਾਈ। ਅਤੇ ਕੱਲ੍ਹ ਵਾਲੇ ਸ਼ੋਅ 'ਤੇ ਵੀ ਇੱਦਾਂ ਹੋਇਆ, ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਅਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ।